ਜੋ ਬਾਰੇ ਪ੍ਰਵਾਸੀ ਆ ਹਰਿਆਣੇ ਤੋਂ ਆ ਪਹਿਲਾਂ ਮੈਨੂੰ ਬਾਹਰ ਕੱਢ ਕੇ ਦਿਖਾਓ ਲੱਖੇ ਜਦਾਰੀ ਨੂੰ ਵੀ ਬੇਨਤੀ ਕਰਾਂ ਜੋ ਉਹਨਾਂ ਮਗਰਾਂ ਪੰਜਾਬੀਆਂ ਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹੋਣੀ ਏ ਪ੍ਰਵਾਸੀ ਦੇ ਪੰਜਾਬੀ ਨੂੰ ਜੇ ਤੋ ਮਰਜ਼ੀ ਉਡਾਰਾ ਸਿੱਖ ਲੋ ਥੋੜਾ ਮੋਟਾ ਵਰਸਾ ਪੰਜਾਬ ਦਾ ਬਚਾ ਲਿਆ ਪ੍ਰਵਾਸੀ ਨੇ ਬੁਝ ਮਚਾ ਲਿਆ ਗਿੱਧੇ ਦੇ ਵਿੱਚ ਪ੍ਰਵਾਸੀ ਪਹਿਲੇ ਸਾਡੀ ਮੂਹਰੇ ਹੁੰਦੀਆਂ ਨਗਰ ਸਾਡੇ ਲੋਕ ਦਾ ਇੰਨੇ ਨਕਮੇ ਨੇ ਪ੍ਰਧਾਨ ਮੰਤਰੀ ਜੀ ਆਏ ਉਹਨਾਂ ਖਲਾਬਿਆਂ ਦੇ ਜਾਂਦੇ ਆ ਉਹ 1600 ਕਰੋੜ ਰੁਪਏ ਦਾ ਫੰਡ ਦੇ ਗਏ ਲੱਖੇ ਜਾਨੇ ਹੋਣੀ ਪ੍ਰਵਾਸੀਆਂ ਨੂੰ ਬਾਹਰ ਕੱਢੋ ਵੀ ਜਦੋਂ ਸਾਡਾ ਬੰਦਾ ਇੱਧਰ ਨੂੰ ਆਉਂਦਾ ਵਾ ਉਹ ਉਹਨਾਂ ਦੀ ਸਖਿਆ ਪੂਰੀ ਹੋਣੀ ਚਾਹੀਦੀ ਹੈ ਇਹਨਾਂ ਦੇ ਗੰਨੇ ਦੇ ਇਹ ਸ਼ੋਰੂਮਾਂ ਦੇ ਵਿੱਚ ਉਪਰਵਾਸੀ ਕੰਮ ਕਰਦੇ ਆ ਇਹਨਾਂ ਖੇਤਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ ਕਾਨੂੰਨ ਦੇ ਅਨੁਸਾਰ ਨਾਲ ਪ੍ਰਵਾਸੀ 2-2 ਕਰੋੜ ਦੇ ਘੁੱਟੀਆਂ ਲੈ ਰਹੇ ਨਹੀਂ ਗਾ ਕੰਮ ਕਰਕੇ ਲੈ ਰਹੇ ਨਹੀਂ ਲੈ ਰਹੇ ਆਪਾਂ ਕਾਕਰਾ ਸੀਜ਼ਨ ਆਉਣਾ ਵਾ ਉਹਦਾ ਉਹਨਾਂ ਨੂੰ 50-50 ਹਜ਼ਾਰ ਰੁਪਏ ਐਡਵਾਂਸ ਦਿੰਦੇ ਆ ਕਿਉਂਕਿ ਸਾਡੇ ਪੰਜਾਬੀ ਕੰਮ ਨਹੀਂ ਕਰਦੇ ਜੀ ਕਿਰਪਾ ਫੇਰ ਮੈਂ ਕਈ ਵਾਰ ਖਬਰਾਂ ਵੀ ਹੁੰਦਾ ਮਾਂ ਦੀ ਪ੍ਰਵਾਸੀ ਜਿਹੜਾ ਹੈਗਾ ਵਾ ਉਹ ਕੁੜੀ ਭਜਾ ਕੇ ਲੈ ਗਿਆ ਖਬਰ ਬਣ ਜਾਂਦੀ ਆ ਪ੍ਰਵਾਸੀ ਪੰਜਾਬੀਏ ਦੀ ਕੁੜੀ ਭਜਾ ਕੇ ਲੈ ਗਿਆ ਪੰਜਾਬੀਆਂ ਨੇ ਵੀ ਜਿਹੜੀ ਪ੍ਰਵਾਸੀਆਂ ਦੇ ਕੁੜੀਆਂ ਭਜਾਈਆਂ ਨੇ ਉਹ ਵੀ ਦਿਖਾ ਦਿਓ ਕੋ ਸਾਡੇ ਕੈਨੇਡਾ ਦੇ ਵਿੱਚ ਵੀ ਪ੍ਰਵਾਸੀ ਰਹਿੰਦੇ ਆ ਕਿਉਂ ਤੁ ਬਾਣੀ ਪ੍ਰਵਾਹ ਨਹੀਂ ਕਰਦਾ ਕਰਾ ਇਹ ਕਿੱਥੋਂ ਤੱਕ ਇਨਸਾਫ ਹੈ ਉਦੋਂ ਚੀਕਾਂ ਨਹੀਂ ਨਿਕਲਦੀ ਜੇ ਇਥੇ ਪ੍ਰਵਾਸੀ ਨਾ ਹੋਣ ਸਾਡਾ ਪੰਜਾਬ ਚੱਲੇ ਹੀ ਨਾ ਪ੍ਰਵਾਸੀ ਚਲੇ ਗਏ ਕਿਸਾਨ ਦੇ ਖੱਤੇ ਚੋਂ ਪੱਠੇ ਕੋਲ ਮੱਢ ਕੇ ਲੈ ਜਾਊਗਾ तो किसानों के मुंडे बहार चले गए जट्ट नमस्कार सत श्रीकालीवी देख रहे तमाम दर्शकों का स्वागत मैं हाँ थोड़े न निधि वर्मा ਇਸ ਲਈ ਪੰਜਾਬ ਭਰ ਦੇ ਵਿੱਚ ਪ੍ਰਵਾਸੀਆਂ ਤੇ ਪੰਜਾਬੀਆਂ ਦੇ ਵਿਚਾਲੇ ਇੱਕ ਜੰਗ ਜਿਹੀ ਛੜੀ ਹੋਈ ਹੈ ਹਾਲਾਂਕਿ ਵਿਚ ਵਿਚਾਲੇ ਬੜੇ ਕੇਸਿਸ ਵੀ ਸਾਹਮਣੇ ਆਏ ਕਿ ਕਿਸ ਤਰੀਕੇ ਦੇ ਨਾਲ ਹੁਸ਼ਿਆਰਪੁਰ ਦੇ ਵਿੱਚ ਵੀ ਦੇਖਿਆ ਗਿਆ ਕਿ 5 ਸਾਲ ਦੇ ਇੱਕ ਬੱਚੇ ਨੂੰ ਅਗਵਾ ਕਰਕੇ ਉਸ ਦਾ ਕਤਲ ਕੀਤਾ ਗਿਆ ਤੇ ਹੋਰ ਵੀ ਲਗਾਤਾਰ ਇਸ ਤੋਂ ਬਾਅਦ ਕਈ ਕੇਸ ਸਾਹਮਣੇ ਆਏ ਨੇ ਪਰ ਇਹ ਸਾਰੇ ਇੱਕੋ ਜਿਹੇ ਨਹੀਂ ਤੇ ਕਈ ਸਹਾਇਕ ਇਖਥੇ ਰਹੇ ਨੇ ਤੇ ਟੀ2 ਪਾਣੀ ਅੱਜ ਸਾਡੇ ਨਾਲ ਜੁੜ ਚੁੱਕੇ ਨੇ ਸਸ਼ੀ ਕਾਂਰ ਸਰ ਸਭ ਤੋਂ ਪਹਿਲਾਂ ਟੀ2 ਬਣੇ ਵੱਲ ਵਾਇਗੁਰ ਜੀ ਦਾ ਖਾਲਸਾ ਵਾਇਗੁਰ ਜੀ ਕੀ ਫਤਿਹ ਕੀ ਕਹਿਣਾ ਸਰ ਕਿਉਂਕਿ ਇੱਕ ਇੱਕ ਪਾਸੇ ਪ੍ਰਵਾਸੀਆਂ ਤੇ ਪੰਜਾਬੀਆਂ ਦੀ ਜੰਗ ਛੜੀ ਹੋਈ ਹੈ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਹੁਣ ਦੇਖਿਆ ਜਾ ਰਿਹਾ ਉਸ ਚਾਰਖੋਟ ਦੇ ਵਿੱਚ ਬੱਚੇ ਦਾ ਕਰਤੱਵ ਹੁੰਦਾ ਪਹਿਲਾਂ ਤਾਂ ਕੀ ਕਹੋਗੇ ਦੇਖੋ ਜੀ ਸਭ ਤੋਂ ਵੱਡੀ ਗੱਲ ਆ ਹਰੇ ਕੰਮ ਆਪਣੇ ਚੈਨਲ ਵੀ ਲਾ ਲੋ ਜਾਤ ਪਾਤ ਦੇ ਵਿੱਚ ਵੰਡਣ ਲੱਗੇ ਕੁਝ ਜਦੋਂ-ਕਦੋਂ ਸਰਦਾਰ ਦੀ ਲੜਾਈ ਹੁੰਦੀ ਆ ਉਹਨੂੰ ਕਹਿੰਦੇ ਆ ਵੀ ਸ਼ਖਰ ਨੂੰ ਫਲਾਣ ਨੇ ਕੁੱਟਿਆ ਤੇ ਅੱਜ ਕੱਲ ਬਸ ਆਹ ਮੇਨ ਦਾ ਮਸਲਾ ਵੋਟਾਂ ਦਾਵਾ ਕਰਾ ਵੀ ਪ੍ਰਵਾਸੀ ਦੇ ਵੋਟਾਂ ਇੱਥੋਂ ਕੱਟੀਆਂ ਜਾਣ ਜਿਹੜੇ ਇੱਥੇ ਆਏ ਬੈਠੇ ਨੇ ਪੱਕੇ ਪੱਕੇ 20-20 ਸਾਲਾਂ ਤੋਂ ਵੋਟਾਂ ਜਦੋਂ ਕੱਟੀਆਂ ਗਈਆਂ ਇਹ ਸਾਡੀ ਸਰਕਾਰ ਆਰਾਮ ਨਾਲ ਬਣ ਜੂਗੀ ਕਿਰਾ ਹੁਣ ਮੰਨ ਲਓ ਤੁਸੀਂ ਜਿਵੇਂ ਕਹਿ ਰਹੇ ਹੋ ਤਿੰਨ ਸਾਲ ਦੇ ਬੱਚੇ ਦਾ ਕਤਲ ਇੱਕ ਪ੍ਰਵਾਸੀ ਨੇ ਕੀਤਾ ਵਗੈਰਾ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਕਾਨੂੰਨ ਸਾਡਾ ਬਰਾਬਰ ਹੋਣਾ ਚਾਹੀਦਾ ਵਾ ਪਰ ਇੱਕ ਬੰਦੇ ਦੀ ਗਲਤੀ ਨੂੰ ਪੂਰੇ ਪਰਵਾਸੀ ਇਸ ਦਿਨੀ ਸ਼ਿਟਣਾ ਚਾਹੀਦਾ ਵਾ ਛੱਡੇ ਲੋਕ ਤਾਂ ਬਸ ਐ ਵੀ ਉਹ ਸਾਡੇ ਕੈਨੇਡਾ ਦੇ ਵਿੱਚ ਵੀ ਪਰਵਾਸੀ ਰਹਿੰਦੇ ਆ ਇੰਗਲੈਂਡ ਦੇ ਵਿੱਚ ਵੀ ਪਰਵਾਸੀ ਆ ਤੇ ਮੈਂ ਵੀ ਪਰਵਾਸੀ ਆ ਜੀ ਟੀ2 ਪਾਣੇ ਪਰਵਾਸੀ ਆ ਹਰਿਆਣਾ ਤੋਂ ਆ ਮੈਂ ਇਹਦਾ ਜਨਮ ਪੰਜਾਬ ਦੇ ਵਿੱਚ ਹੋਇਆ ਵਗੈਰਾ ਫੇਰ ਸਾਡੇ ਜਿਹੜੇ ਸਾਡੇ ਹੈਗੇ ਆ ਆਹ ਮਹਾਰਾਸ਼ਟਰੀ ਲੱਖੇ ਜਦਾਂ ਨਹੀਂ ਹੋਣੀ ਪਰਵਾਸੀਆਂ ਨੂੰ ਬਾਹਰ ਕੱਢੋ ਆਪਾਂ ਕਹਿ ਸਕਦੇ ਆ ਵੀ ਜਿਹੜੇ ਗਲਤ ਪਰਵਾਸੀ ਉਹਨਾਂ ਨੂੰ ਬਾਹਰ ਕੱਢੋ ਤਾਂ ਵੀ ਆਪਾਂ ਯੂਜ਼ ਕਰ ਸਕਦੇ ਆ ਇਹਨਾਂ ਦੇ ਗਿਣਨੇ ਦੇ ਸੋਹਰੂਮਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ ਇਹਨਾਂ ਖੇਤਾਂ ਦੇ ਵਿੱਚ ਪ੍ਰਵਾਸੀ ਕੰਮ ਕਰਦੇ ਆ ਇੱਕ ਚੰਗਾ ਆੜਤੀ ਆ 50-50 ਹਜ਼ਾਰ ਰੁਪਏ ਪ੍ਰਵਾਸੀ ਨੂੰ ਪਹਿਲਾਂ ਦਿੰਦਾ ਵਾ ਭਾਈ ਤੂੰ ਟਾਈਮ ਸੇ ਆ ਜੀਖਦਾ ਆਪਾਂ ਕੰਕਟਰੈਕਟਰ ਸੀਜ਼ਨ ਆਉਣਾ ਵਾ ਉਹਦਾ ਉਹਨਾਂ ਨੂੰ 50-50 ਹਜ਼ਾਰ ਰੁਪਏ ਐਡਵਾਂਸ ਦਿੰਦੇ ਆ ਕਿਉਂਕਿ ਸਾਡੇ ਪੰਜਾਬੀ ਕੰਮ ਨਹੀਂ ਕਰਦੇ ਜੀ ਬਿਲਕੁਲ ਜੋ ਕੰਮ ਨਹੀਂ ਕਰਦੇ ਬਿਜ਼ਨਸ ਦੇ ਤੌਰ ਤੇ ਆਉਂਦੀ ਆ ਕਰ ਫੇਰ ਮੈਂ ਕਈ ਵਾਰ ਖਬਰਾਂ ਵੀ ਸੁਣਦਾ ਵਾਂ ਵੀ ਪ੍ਰਵਾਸੀ ਜਿਹੜਾ ਹੈਗਾ ਵਾ ਉਹ ਕੁੜੀ ਪਿਛਾ ਕੇ ਲੈ ਗਿਆ ਖਬਰ ਬਣ ਜਾਂਦੀ ਆ ਪ੍ਰਵਾਸੀ ਪੰਜਾਬੀ ਦੀ ਕੁੜੀ ਭਜਾ ਕੇ ਲੈ ਗਿਆ ਹੁਣ ਜੇ ਪ੍ਰਵਾਸੀ ਪੰਜਾਬੀ ਦੀ ਕੁੜੀ ਭਜਾ ਕੇ ਲੈ ਗਿਆ ਪੰਜਾਬੀਆਂ ਨੇ ਵੀ ਜਿਹੜੀ ਪ੍ਰਵਾਸੀਆਂ ਦੇ ਕੁੜੀਆਂ ਭਜਾਈਆਂ ਨੇ ਉਹ ਵੀ ਦਿਖਾ ਦਿਓ ਅਸੀਂ ਕਿਉਂਕਿ ਪੈਰਾਂ ਦਾ ਸਾਡੇ ਤੀਆਂ ਇੱਕੋ ਹੀ ਜਿਹੀਆਂ ਨੇ ਨਾ ਅੱਜ ਤੱਕ ਇਹਨੇ ਕਾਨੂੰਨ ਸਖਤ ਕਰ ਦਿਓ ਹਰੇਕ ਬੰਦੇ ਦੀ ਜਾਂਚ ਹੋਣੀ ਚਾਹੀਦੀ ਆ ਵੀ ਇਹ ਕਿੰਨੇ ਕ੍ਰਾਈਮ ਕਰਦਾ ਵਾ ਚਾਹੇ ਪੰਜਾਬੀ ਆ ਚਾਹੇ ਉਹ ਉਹ ਹਿੰਦੂ ਆ ਚਾਹੇ ਇਥੇ ਰਹਿਣ ਵਾਲਾ ਵਾ ਜਿਹੜੇ ਕ੍ਰਾਈਮ ਕਰਦੇ ਉਹਨਾਂ ਨੂੰ ਸਜ਼ਾ ਦੇਣੀ ਚਾਹੀਦੀ ਆ لیکن ਆ ਭਾਈ ਇਹਨਾਂ ਦੀ ਲੜਾਈ ਦੇ ਵਿੱਚ ਕੈਨੇਡਾ ਦੇ ਵਿੱਚ ਸਾਡੇ ਪੰਜਾਬੀਆਂ ਨੂੰ ਪ੍ਰਵਾਸੀ ਕਹਿਣ ਲੱਗੇ ਅਮਰੀਕਾ ਦੇ ਵਿੱਚ ਪ੍ਰਵਾਸੀ ਕਹਿਣ ਲੱਗੇ ਇੰਗਲੈਂਡ ਦੇ ਵਿੱਚ ਪ੍ਰਵਾਸੀ ਕਹਿਣ ਲੱਗੇ ਉਹ ਵੀ ਕਹਿੰਦੇ ਪ੍ਰਵਾਸੀ ਕੱਢੋ ਬਾਹਰ ਜਿਵੇਂ ਅਸੀਂ ਅਸੀਂ ਕਰਦੇ ਜਦੋਂ ਸਾਡੇ ਬਾਹਰਲੇ ਮੁਲਕਾਂ ਦੇ ਵਿੱਚ ਇੱਕ ਟਰੱਕ ਰਾਈਟੈਂਨ ਕੋਰੀਆਂ ਦਾ ਕਤਲ ਹੋ ਜਾਂਦਾ ਵਾ ਅਸੀਂ ਆਪਣੇ ਪੰਜਾਬੀ ਭਾਈ ਦਾ ਸਾਥ ਦਿੰਦੇ ਆ ਬੀਨਿਸ ਦਾ ਕਿਉਂ ਦਿੱਤੀ ਆਕਰ ਯਾਨੀ ਉੱਥੇ ਵੀ ਹੁਣ ਆਹ ਗੱਲਾਂ ਨਹੀਂ ਆ ਸਾਡੇ ਦੇਸ਼ ਦਾ ਨੁਕਸਾਨ ਆ ਸਾਡਾ ਭਾਰਤ ਇਕਾ ਜਿਵੇਂ ਜਿਵੇਂ ਸਟੇਟਾਂ ਨੇ ਕਾਨੂੰਨ ਬਣਾਏ ਆ ਜਿਵੇਂ ਪੰਜਾਬ ਦੇ ਵਿੱਚ ਕੋਈ ਆ ਕੇ ਜ਼ਮੀਨ ਲੈ ਸਕਦਾ ਕਾਨੂੰਨ ਦੇ ਅਨੁਸਾਰ ਨਾਲ ਪ੍ਰਵਾਸੀ 2-2 ਕਰੋੜ ਦੀਆਂ ਕੋਠੀਆਂ ਲੈ ਰਹੇ ਨੇ ਕਿਰਾ ਕੰਮ ਕਰਕੇ ਲੈ ਰਹੇ ਨੇ ਲੈ ਰਹੇ ਨੇ ਤੁਸੀਂ ਕਾਨੂੰਨ ਇੱਥੇ ਹੋਵੇ ਵੀ ਇੱਥੇ ਕੋਈ ਬਾਹਰਲਾ ਜਗ੍ਹਾ ਨਹੀਂ ਲੈ ਸਕਦਾ ਪਰ ਕਿਸੇ ਨੇ ਨਹੀਂ ਲੈਣੀ ਚਾਹੀਦੀ ਜਿਵੇਂ ਹਿਮਾਚਲ ਦੇ ਵਿੱਚ ਕਾਨੂੰਨ ਆ ਆਹ ਜਿਹੜਾ ਰੋਲਾ ਪਾਉਂਦੇ ਨੇ ਜਿਵੇਂ ਆ ਓਨਲੀ ਵੋਟਰ ਦਾ ਸਟੈਂਡਰਡ ਆ ਜੀ ਕਿਉਂਕਿ ਹਰੇਕ ਕੰਮ ਜਿਹੜਾ ਹੈਗਾ ਹੈ ਹੈਗਾ ਵਾ ਉਹ ਜਾਤ-ਪਾਤ ਵਿੱਚ ਵੰਡਣ ਲੱਗੇ ਧਰਮਾਂ ਵਿੱਚ ਵੰਡਣ ਲੱਗੇ ਸਾਡੇ ਗੁਰੂ ਨਾਨਕ ਦੇਵ ਜੀ ਨੇ ਆ ਚੀਜ਼ਾਂ ਸਾਨੂੰ ਸਿਖਾਈਆਂ ਨਹੀਂ ਸੀਗੀਆਂ ਅੱਜ ਤੁਸੀਂ ਪਉਦੇ ਹੋ ਸਾਡਾ ਤਾਂ ਪ੍ਰਵਾਸੀਆਂ ਦਾ ਵੀ ਪਿਆਰ ਆ ਜੀ ਸਾਡੇ ਆਉਂਦੇ ਜਾਂਦੇ ਆ ਤੇ ਸਾਡਾ ਹੋਰ-ਹਾਰ ਨਾਲ ਵੀ ਪਿਆਰ ਆ ਬਾਕੀ ਜਿਹੜਾ ਬੰਦਾ ਗਲਤ ਕੰਮ ਕਰਦਾ ਵਾ ਉਹਦੇ ਤੁਸੀਂ ਭਾਈ ਕੱਢੋ ਉਹਨੂੰ ਭਾਰਤ ਦੇ ਜੋ ਪਰ ਪਰ ਵੀ ਇੱਕ ਬੰਦੇ ਦੀ ਗਲਤੀ ਸਾਰੇ ਨੂੰ ਨਹੀਂ ਮਿਲਣੀ ਚਾਹੀਦੀ। ਹਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਦੋਂ ਅਮਰੀਕਾ ਦੇ ਵਿੱਚ ਤੇ ਕੈਨੇਡਾ ਦੇ ਵਿੱਚ ਜਾਂ ਹੋਰ ਕਿਤੇ ਕਹਿ ਦਿੰਦੇ ਆ ਕਿ ਪੰਜਾਬੀਆਂ ਨੂੰ ਜਾਂ ਇੰਡੀਅਨਸ ਨੂੰ ਬਾਹਰ ਕੱਢੋ ਵੀ ਪ੍ਰਵਾਸੀ ਨੇ ਉੱਥੋਂ ਦੇ ਤੇ ਉਦੋਂ ਤਾਂ ਚੀਕਾਂ ਨਿਕਲ ਜਾਂਦੀਆਂ ਤੇ ਹੁਣ ਜਦੋਂ ਇੰਡੀਅਨਸ ਨੂੰ ਹੀ ਇੰਡੀਆ ਚੋਂ ਐਦਾ ਇੱਕ ਸਟੇਟ ਤੋਂ ਐਦਾ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਕਿੱਥੋਂ ਤੱਕ ਇਨਸਾਫ ਹੈ ਉਦੋਂ ਚੀਕਾਂ ਨਹੀਂ ਨਿਕਲਦੀ ਨਹੀਂ ਜੀ ਨਹੀਂ ਕੋਈ ਨਹੀਂ ਆ ਜੇ ਇੱਥੇ ਪ੍ਰਵਾਸੀ ਨਾ ਹੋਣ ਸਾਡਾ ਪੰਜਾਬ ਚੱਲੇ ਹੀ ਨਾ ਫੈਕਟਰੀਆਂ ਦੇ ਵਿੱਚ ਲੁਧਿਆਣੇ ਦੇ ਦੇਖ ਲਓ ਪ੍ਰਵਾਸੀ ਕੰਮ ਕਰਦੇ ਆ ਪੰਜਾਬੀ ਕੰਮ ਕਰਕੇ ਰਾਜੀ ਨਹੀਂ ਸਾਡੇ ਆਰਤੀ ਦੇ ਪ੍ਰਵਾਸੀ ਲੱਗੇ ਹੋਏ ਆ ਟੈਂਪੋ ਪ੍ਰਵਾਸੀ ਚਲਾਉਂਦੇ ਆ ਸਬਜ਼ੀਆਂ ਪ੍ਰਵਾਸੀ ਵੇਚਦੇ ਆ ਕੱਢ ਕੇ ਜਾਵਾਂਗੇ ਕਿੱਥੋਂ ਜੀ ਕਿਰਾਂ ਆ ਤਾਂ ਸਗੋਂ ਸਾਡੇ ਤਾਂ ਪੰਜਾਬੀ ਜਿਹੜੇ ਹੈਗੇ ਆ ਉਹਨਾਂ ਨੂੰ ਪੈਸੇ ਐਡਵਾਂਸ ਦਿੰਦੇ ਵੀ ਤੁਸੀਂ ਇੱਥੇ ਜਾਇਓ ਨਾ ਤੁਸੀਂ ਸਾਡੇ ਰਹਿ ਰਹੋ ਜੀ ਪ੍ਰਵਾਸੀ ਚਲੇ ਗਏ ਕਿਸਾਨ ਦੇ ਖੱਤਿਆਂ ਚੋਂ ਪੱਠੇ ਕੋਣ ਵੱਢ ਕੇ ਲੈ ਆਊਗਾ ਕਿਉਂ ਕਿਸਾਨਾਂ ਦੇ ਮੁੰਡੇ ਬਾਹਰ ਚਲੇ ਗਏ ਜੱਟਾਂ ਦੇ ਦਾ ਪੱਠੇ ਕੋਣ ਵੱਢੂਗਾ ਇਹਨੇ ਧਾਰਾ ਕੋਣ ਚੋਊਗਾ ਆਪਾ ਆਪ ਕਰਤ ਭੁੱਲ ਗਏ ਨਾ ਜਦੋਂ ਆਪਾ ਕਰਤ ਕਰਨੀ ਭੁੱਲ ਜਾਂਦੇ ਆ ਤਾਂ ਫਿਰ ਫਿਰ ਆਦਾ ਜੀ ਬੋਟਾ ਰੌਲਾ ਜਿਹਾ ਹਰੇਕ ਚੀਜ਼ ਨੂੰ ਜਾਤ ਪਾਤ ਦੇ ਵਿੱਚ ਵੰਡਿਆ ਜਾਂਦਾ ਵਗਰਾ ਜਦੋਂ ਲੋਕੀ ਆ ਜਿਹੜੀ ਇਹ ਗੱਲਾਂ ਕਰਦੇ ਨੇ ਸਿਆਸੀ ਲੋਕ ਕਰਦੇ ਨੇ ਕਰ ਕਿਉਂਕਿ ਕੋਈ ਕਹਿੰਦਾ ਜੀ ਇੱਥੇ ਖਾਲਿਸਤਾਨ ਬਣਾਇਆ ਜਾਏਗਾ ਚਲੋ ਬਣਾ ਲਓ ਜੀ ਕੋਈ ਕਹਿੰਦਾ ਜੀ ਇੱਥੇ Hindu ਬਣਾਇਆ ਜਾਏਗਾ ਕੋਈ ਕਹਿੰਦਾ ਜੀ ਇੱਥੇ ਮੁਸਲਮਾਨ ਬਣਾਇਆ ਜਾਏਗਾ ਕੋਈ ਤਾਂ ਹੱਦੋਂ ਬਾਹਰ ਦਾ ਲੋਕੀ ਮੁਸਲਮਾਨਾਂ ਨੂੰ ਗਾਲਾਂ ਕੱਢੀ ਜਾਂਦੇ ਹਾਂ ਪਰ ਹੜ ਦੇ ਵਿੱਚ ਮੁਸਲਮਾਨ ਭਰਾਵਾਂ ਨੇ ਵੀ ਬਹੁਤ ਸਾਥ ਦਿੱਤਾ ਸਾਰੇ ਸਾਥ ਦੇ ਰਹੇ ਆ ਜੀ ਕਿਰੋਂ ਪ੍ਰਵਾਸੀ ਵੀ ਸਾਥ ਦੇ ਰਹੇ ਆ ਸਾਰੇ ਸਾਥ ਦੇ ਜਿੰਨੇ ਕਿ ਜੋਗੇ ਹੈਗੇ ਸਾਰੇ ਸਾਥ ਦੇ ਰਹੇ ਆਕਰ ਲੇਕਿਨ ਹਿੰਦੂ ਮੁਸਲਮਾਨ ਸਿੱਖ ਸਾਈ ਤੇ ਸਾਰੇ ਭਾਈ ਭਾਈ ਸੀ ਕਿਕਰ ਪਰ ਸਾਨੂੰ ਵੰਡੀ ਜਾਂਦੇ ਆਕਰ ਮਤਲਬ ਇਹਨੂੰ ਇਹਨੂੰ ਤੁਸੀਂ ਵੋਟਾਂ ਦਾ ਸਟੈਂਟ ਸਰਕਾਰ ਦਾ ਸਟੈਂਟ ਕਹੋ ਬਿਲਕੁਲ ਜੀ ਸਰਕਾਰ ਦਾ ਸਟੈਂਟ ਆ ਜੀ ਆਹ ਛਿੱਧੀ ਗੱਲ ਆ ਜਿਹੜੇ ਕੱਟੜਵਾਦੀ ਨਗਰਨ ਜਿਹੜੇ ਕਈ ਆ ਉਹ ਕਹਿੰਦੇ ਜੀ ਇਹਨਾਂ ਦੀ ਵੋਟਾਂ ਕਰਕੇ ਸਾਡੇ ਬੰਦੇ ਨੂੰ ਬੂਠਾ ਨਹੀਂ ਪੈਂਦੀ ਜੀ ਕਿ ਕਿ ਪ੍ਰਵਾਸੀ ਹੈਗਾ ਉਹਨੇ ਆਪਦੇ ਹਸਾਬ ਨਾਲ ਵੋਟ ਪਾਉਣੀ ਜੀ ਬਣੀ ਹੋਈ ਹੈ ਤੇ ਬਾਕੀ ਆ ਤਾਂ ਜੀ ਸਾਰਾ ਕੁਝ ਡਰਾਮਾ ਆ ਜੀ ਕਿ ਨਾ ਲੱਖੇ ਛਤਾਣੇ ਦੀਏ ਵੀਰਦੀਏ ਵਿੱਚ ਬਹੁਤ ਇੰਟਰਵਿਊ ਹੁੰਦਾ ਹੁੰਦਾ ਸੀਗਾ ਪ੍ਰਵਾਸੀ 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 ਪਰ ਪ੍ਰਵਾਸੀ ਤੋਂ ਬਗੈਰ ਇਹਨਾਂ ਦਾ ਕੰਮ ਨਹੀਂ ਚੱਲਦਾ ਪਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਇੱਥੇ ਪੁਰਾਣੇ ਬੰਦੇ ਰਹਿ ਰਹੇ ਆ ਬਾਹਰੋਂ ਆਏ ਹੋਏ ਪ੍ਰਵਾਸੀ ਹੈ ਨਾ ਤੇ ਜੇਕਰ ਉਹ ਚੱਲ ਜਾਣ ਤੇ ਤੇ ਵੋਟ ਕਿੰਨੀ ਰਹਿ ਜੂਗੀ ਕਿਉਂਕਿ ਸਾਰਾ ਕੰਮ ਉਹਨਾਂ ਦੇ ਵੱਲੋਂ ਚੱਲਦਾ ਪਿਆ ਸਾਰੀ ਫੈਕਟਰੀਆਂ ਉਹਨਾਂ ਦੇ ਨਾਲ ਚੱਲਦੀਆਂ ਇੰਡਸਟਰੀ ਜੋ ਪੰਜਾਬ ਦਾ ਲੁਧਿਆਣਾ ਦਾ ਹੱਬ ਕਹਿੰਦੇ ਇੰਡਸਟਰੀਅਲ ਹੱਬ ਸਾਰਾ ਉਹਨਾਂ ਦੇ ਨਾਲ ਚੱਲਦੀ ਪਈ ਹੈ ਨਾ ਵੋਟ ਰਹਿ ਜਾਣੀ ਹੈ ਤੇ ਨਾ ਬੰਦੇ ਰਹਿ ਜਾਣੇ ਐ ਤੇ ਕਿੰਨੇ ਕੁ ਬੰਦੇ ਇੱਥੇ ਕੰਮ ਕਰੀ ਜੋਗੇ ਪਰ ਪੰਜਾਬੀ ਤਾਂ ਸਾਰੇ ਬਾਹਰ ਚੰਗੇ ਇੱਕ ਗੱਲ ਮੈਂ ਹੋਰ ਦੱਸਾਂ ਤੁਹਾਨੂੰ ਗੁਰਾ ਲੱਖੇ ਚਦਾਨੇ ਨੂੰ ਵੀ ਬੇਨਤੀ ਕਰਾਂ ਚ ਉਹਨਾਂ ਮਗਰਾਂ ਲੱਖੇ ਚਦਾਨੇ ਆ ਵੀਰ ਪੰਜਾਬੀਆਂ ਦੇ ਬੱਚਿਆਂ ਨੂੰ ਪੰਜਾਬੀ ਨਹੀਂ ਆਉਂਦੀ ਹਣੀ ਵੀਰ ਪ੍ਰਵਾਸੀ ਦੇ ਪੰਜਾਬੀ ਨੂੰ ਜੇ ਤੋ ਮਰਜ਼ੀ ਉਡਾਰਾ ਸਿੱਖ ਲੋ ਸਾਰਾ ਗੋਸ ਪ੍ਰਵਾਸੀਆਂ ਨੂੰ ਦਾ ਵਗਰ ਜਿਹੜੇ ਪ੍ਰਵਾਸੀਆਂ ਨੇ ਤਾਂ ਪੰਜਾਬੀ ਸ਼ਾਮਲੀ ਜਾ ਕੇ ਸਾਡੇ ਤੋਂ ਸ਼ਾਮਲੀ ਨਹੀਂ ਗਈ ਕਿਰਾ ਸਾਡੇ ਬੱਚੇ ਇੰਗਲਿਸ਼ ਮੀਡੀਅਮ ਵਿੱਚ ਪੜ੍ਹਦੇ ਹੁੰਦੇ ਆ ਬਿਲਕੁਲ ਗੱਲਾਂ ਆਪਾਂ ਪੰਜਾਬੀ ਦੇ ਕਰਦੇ ਜਿਵੇਂ ਲੱਖੇ ਆ ਤਾਂ ਜੇ ਥੋੜਾ ਮੋਟਾ ਵਰਸਾ ਪੰਜਾਬ ਦਾ ਬਚਾ ਲਿਆ ਪ੍ਰਵਾਸੀ ਨੇ ਉਹ ਜੀ ਬਚਾ ਲਿਆ ਕਿੱਧਰ ਦੇ ਵਿੱਚੋਂ ਪ੍ਰਵਾਸੀ ਪਹਿਲਾਂ ਸਾਡੀਆਂ ਮੂਹਰੇ ਆਉਂਦੀਆਂ ਨੇ ਕਿਰਾ ਸਾਡਾ ਕਰ ਉਹਨਾਂ ਨੇ ਸ਼ਾਮਿਲ ਹੋਇਆ ਵਗਰ ਸਰਕਾਰੀ ਸਕੂਲਾਂ ਦੇ ਵਿੱਚ ਸਾਡੇ ਪ੍ਰਵਾਸੀ ਵੀ ਪੜ੍ਹਦੇ ਆ ਵਾ ਸਰਗਾ ਸਕੂਲ ਉਹਨੇ ਸਮੇ ਹੋਇਆ ਸਹੀ ਹਾਂ ਜਿੰਨਾ ਬੰਦਿਆਂ ਨੇ ਆ ਕੇ ਇੱਥੇ ਪੰਜਾਬ ਸੰਭਲਿਆ ਹੋਵੇ ਤੁਹਾਡੇ ਕਲਚਰ ਨੂੰ ਥੋੜਾ ਮੋਟਾ ਦਿੱਤਾ ਹੋਵੇ ਅੱਜ ਫੁਲ ਫੁਲਕਾਰੀ ਪਾਉਂਦੀਆਂ ਨੇ ਪ੍ਰਵਾਸੀਆਂ ਨੂੰ ਪਹਿਨਾਉਂਦੀ ਜਿਹਨੂੰ ਪ੍ਰਵਾਸੀ ਕਹਿੰਦੇ ਆ ਮੈਂ ਨਹੀਂ ਕਹਿੰਦਾ ਜੀ ਥੇੜ ਆਇਆ ਜੀ ਜਿਵੇਂ ਮਰਜੀ ਭੰਡੀ ਚੱਲੋ ਜੀ ਗਰਾ ਮੈਂ ਤਾਂ ਕਹਿੰਦੇ ਹਾਂ ਹਰੇਕ ਕੌਮ ਦੇ ਵਿੱਚ ਮੈਂ ਬਾਣੀਆਂ ਦਾ ਮੁੰਡਾ ਵਾਂ ਹਿੰਦੂ ਆ ਹਿੰਦੂਆਂ ਦੇ ਵਿੱਚ ਵੀ ਬੰਦੇ ਚੰਗੇ ਚੰਗੇ ਬੰਦਾ ਪਿਆਵਾ ਮਾੜੇ ਵੀ ਮਾੜਾ ਪਿਆਵਾ ਪਰ ਬਾਦਸ਼ਾਹਾਂ ਦੇ ਵਿੱਚ ਵੀ ਚੰਗੇ ਤੋਂ ਚੰਗਾ ਬੰਦਾ ਪਿਆ ਮਾੜੇ ਤੋਂ ਮਾੜਾ ਬੰਦਾ ਪਿਆ ਵਾ ਜੱਟਾਂ ਦੇ ਵਿੱਚ ਵੀ ਮਾੜੇ ਤੋਂ ਮਾੜਾ ਪਿਆ ਵਾ ਚੰਗੇ ਚੰਗਾ ਪਿਆ ਵਾ ਐਸਸੀ ਬੀਸੀ ਦੇ ਵਿੱਚ ਵੀ ਚੰਗੇ ਤੋਂ ਚੰਗਾ ਬੰਦਾ ਪਿਆ ਤੇ ਮਾੜੇ ਤੋਂ ਮਾੜਾ ਬੰਦਾ ਪਿਆ ਮਾੜੇ ਬੰਦੇ ਹਰ ਇੱਕ ਥਾਂ ਤੇ ਹੈਗੇ ਆ ਦੋ ਚਾਰ ਮਾੜੇ ਬੰਦੇ ਦੀ ਗਲਤੀ ਨਾਲ ਪੂਰੇ ਸਮਾਜ ਨੂੰ ਨਹੀਂ ਭੱਜਿਆ ਜਾਂਦਾ ਪੂਰੀ ਕਾਸਟ ਨੂੰ ਨਹੀਂ ਭੱਜਿਆ ਜਾਂਦਾ ਕਿਉਂਕਿ ਚਲਦਾ ਹੀ ਰਿਹਾ ਹੈ ਜਦੋਂ ਕੋਈ ਸਰਦਾਰ ਜਾਂ ਕੋਈ ਨਿਹੰਗ ਸਿੰਘ ਕਿਸੇ ਦਾ ਕਤਲ ਕਰ ਦਿੰਦਾ ਉਹ ਸ਼ਾਇਦ ਹਫ਼ਤੇ ਦੀ ਕਾਣੀ ਰਹਿ ਜਾਂਦੀ ਉਸ ਤੋਂ ਬਾਅਦ ਬੰਦ ਹੋ ਜਾਂਦਾ ਪਰ ਇਹ ਪ੍ਰਵਾਸੀਆ ਦਾ ਮੁੱਦਾ ਕਦੇ ਪਿੰਡਾਂ 'ਚ ਮਤੇ ਪੈਂਦੇ ਪਏ ਆ ਕਦੇ ਹੋਰ ਕਹਿ ਰਹੇ ਇਹਨੂੰ ਬਾਹਰ ਕੱਢੋ ਕਦੇ ਹੋਰ ਕੁਝ ਬਹੁਤ ਕੁਝ ਚੀਜ਼ਾਂ ਚੱਲ ਰਹੀਆਂ ਨੇ ਤੁਹਾਨੂੰ ਲੱਗਦਾ ਇੰਨਾ ਕੁਝ ਤੁਸੀਂ ਕਹਿਤਾ ਇਸ ਵੀਡੀਓ ਤੋਂ ਬਾਅਦ ਤੁਹਾਡੇ ਤੇ ਬਹੁਤ ਕਮੈਂਟ ਆਣ ਆਲੇ ਕੋਈ ਗੱਲ ਨਹੀਂ ਆ ਤੁਹਾਡੇ ਚੈਨਲਾਂ ਕਰਕੇ ਹੀ ਆ ਤੁਸੀਂ ਚੈਨਲਾਂ ਜਿੰਨੇ ਵੀ ਚੈਨਲ ਹੈਗੇ ਆ ਤੁਸੀਂ ਕਿਉਂ ਦਿਖਾਉਨੇ ਹੋ ਜੇ ਕਟਾਪਾ ਆਉਂਦਾ ਤੁਸੀਂ ਕਿਉਂ ਨਹੀਂ ਦੱਸਦੇ ਕਿਰਾ ਅਸਲੀਅਤ ਉਹ ਇਦਾਂ ਤਾਂ ਖਾਣੀ ਜ਼ਰੂਰੀ ਹੁੰਦੀ ਐ ਇਦਾਂ ਦੀ ਨਹੀਂ ਨਹੀਂ ਇਦਾਂ ਨਹੀਂ ਹੁੰਦਾ ਜਿਗਰਾ ਜਦੋਂ ਵੀ ਦੋ ਭਾਈਆਂ ਦੀ ਲੜਾਈ ਹੁੰਦੀ ਆ ਲੜਾਈ ਕੋਈ ਜਾਤ ਪਾਤ ਨੂੰ ਦੇਖ ਕੇ ਤਾਂ ਉਹ ਹੀ ਨਹੀਂ ਹੁੰਦੀ ਲੜਾਈ ਦਾ ਮਤਲਬ ਹੁੰਦਾ ਵਾ ਭਾਈ ਮੇਰੀ ਜ਼ਮੀਨ ਇੱਥੇ ਮੈਂ ਰਿਹੜੀ ਇੱਥੇ ਲਾਉਣੀ ਆ ਜਾਂ ਕੋਈ ਹੋਰ ਉਹਨਾਂ ਦਾ ਹਿਸਾਬ ਦਾ ਹੁੰਦਾ ਵਾ ਪੈਸਾ ਦਾ ਲੈਣ ਦੇਣ ਦਾ ਉਹ ਜਦੋਂ ਜਾਤ ਪਾਤ ਦੇ ਦੇ ਕਰਕੇ ਨਹੀਂ ਲੜਦੇ ਉਹ ਤਾਂ ਜਦੋਂ ਜਾਂਦੇ ਦੋ ਬੰਦੇ ਜਾਂਦੇ ਆ ਇੱਕ ਇੱਧਰੋਂ ਆਉਂਦਾ ਵਾ Hindu ਇੱਧਰੋਂ ਆਉਂਦਾ ਵਾ Sikh ਗੱਡੀ ਟਕਰਾ ਜਾਂਦੀ ਉਹਨਾਂ ਦੀ ਜਾਤ ਪਾਤ ਕਰਕੇ ਤਾਂ ਨਹੀਂ ਲੜੇ ਚ ਲੜ ਪੈਂਦੇ ਆ ਇੱਕ ਵੱਧ ਕੁੱਟ ਜਾਂਦਾ ਇੱਕ ਘੱਟ ਕੁੱਟ ਜਾਂਦਾ ਤੁਹਾਡੇ ਚੈਨਲ ਤੇ ਚੱਲ ਪੈਂਦਾ ਸਿੱਖ ਨੂੰ ਕੁੱਟਿਆ ਹਿੰਦੂਆਂ ਨੇ ਤੁਸੀਂ ਗੱਲ ਸੁਣੋ ਧਿਆਨ ਨਾਲ ਕਰ ਉਹ ਜਾਤ ਪਾਤ ਕਰਕੇ ਨਹੀਂ ਕੋਈ ਲੜਦਾ ਸੀ ਬੱਸ ਗੱਲ ਨੂੰ ਸਮਝੋ ਕਰ ਜਦੋਂ ਵੀ ਚੈਨਲ ਵਾਲੇ ਸਾਡੇ ਇਹ ਆ ਇਹਨਾਂ ਨੂੰ ਇਨਸਾਨ ਨਹੀਂ ਬਣਾਉਣਗੇ ਪਰसों ਥੋਥੇ ਇੱਕ ਮੈਂ ਖਬਰ ਹੋਰ ਦੇਖੀ ਆ ਕਹਿੰਦੇ ਪੰਜਾਬੀ ਵੀ ਹੋਏ ਦਰੰਦੇ ਖੋਰਾ ਹੈਗੀ ਆ ਆਪਣੇ ਪੰਜਾਬੀ ਲੋਕ ਸਨੀਯਦਾ ਕਰਕੇ ਕੋਈ ਚੈਨਲ ਨਾ ਪੰਜਾਬੀ ਵੀ ਹੋਏ ਧਰਿੰਦੇ ਪੰਜਾਬੀ ਧਰਿੰਦੇ ਕਿਵੇਂ ਹੋਗੇ ਕੁਝ ਪੰਜਾਬੀ ਕਰਕੇ ਕਰੋ ਫਿਰ ਤਾਂ ਫਿਰ ਤਾਂ ਇਨਸਾਨੀਅਤ ਹੈ ਨਾ ਇਨਸਾਨ ਕਿੱਥੇ ਹੈ ਪੰਜਾਬੀ ਤੇ ਹਿੰਦੀ ਕੱਲ ਨੂੰ ਕੋਈ ਹਿੰਦੂ ਬੰਦਾ ਮਾਰਾ ਕੰਮ ਕਰ ਗਿਆ ਤੁਸੀਂ ਕਹੋਗੇ ਹਿੰਦੂ ਵੀ ਹੋਏ ਧਰਿੰਦੇ ਅਸੀਂ ਵੀ ਬੱਚੇ ਆਗੇ ਨਾ ਆਪਾਂ ਦੋ ਚਾਰਾਂ ਦੀ ਗਲਤੀ ਨੂੰ ਨਹੀਂ ਆਪਾਂ ਇੱਕ ਬੰਦੇ ਦੇ ਸਿਰ ਤੇ ਨਾਪ ਸਕਦੇ ਆ ਬਾਕੀ ਦੀ ਗਾਲਾਂ ਦੀ ਗੱਲ ਟੀਟੂ ਬਾਣੀ ਨੇ ਦੁਨੀਆ ਗਾਲਾਂ ਪਹਿਲੇ ਘੜਦੀ ਆ ਟੀਟੂ ਬਾਣੀ ਨੇ ਪਰਵਾਹ ਨਹੀਂ ਕੀਤੀ ਕਿਦਾ ਆ ਦੇਖ ਬੈਠਾ ਵਾ ਜਿਹੜਾ ਮਰਜੀ ਆ ਕੇ ਜਦੋਂ ਮਰਜੀ ਆ ਕੇ ਮਿਲ ਲੈ ਉਹਦਾ ਟੀਟੂ ਬਾਣੀ ਪਰਵਾਹ ਨਹੀਂ ਕਰਦਾ ਕਰ ਮੈਂ ਵੀ ਪਰਵਾਸੀ ਨਹੀਂ ਆ ਕਰ ਸਭ ਤੋਂ ਪਹਿਲਾਂ ਮੈਂ ਲੱਖੇ ਜਦਾਂ ਨੇ ਹੁਣ ਉਹ ਬੇਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਹੋਰਾਂ ਨੂੰ ਕਰਨਾ ਚਾਹੁੰਦਾ ਮੈਂ ਜਿਹੜੇ ਪਰਵਾਸੀ ਦੇ ਖਿਲਾਫ ਨਜ਼ਾਇਜ਼ ਬੋਲਦੇ ਆ ਪਰਵਾਸੀ ਜੀ ਲਵ ਯੂ ਕਰਦੇ ਆ ਟੀਟੂ ਬਾਣੀ ਪਰਵਾਸੀ ਆ ਹਰਿਆਣੇ ਤੋਂ ਆ ਮੇਰਾ ਜਨਮ ਇੱਥੇ ਹੋਇਆ ਵਾ ਪੰਜਾਬ ਦੇ ਵਿੱਚ ਬਾਗੇਪੁਰਾਣੇ ਦਾ ਮੇਰਾ ਜਨਮ ਜਨਮਾ ਪਹਿਲਾਂ ਮੈਨੂੰ ਬਾਹਰ ਕੱਢ ਕੇ ਦਿਖਾਓ ਵੱਡੀ ਗੱਲ ਵੱਡੀ ਗੱਲ ਤੁਹਾਨੂੰ ਇੱਕ ਦੱਸਾਂ ਪ੍ਰਵਾਸੀਆਂ ਦਾ ਮਤਲਬ ਹੁੰਦਾ ਯੂਪੀ ਬਿਹਾਰ ਨਹੀਂ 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 ਇਹ ਪ੍ਰਵਾਸੀ ਭੜਦੇ ਆ ਯੂਪੀ ਬਿਹਾਰ ਦੇ ਬੰਦੇ ਪ੍ਰਵਾਸੀ ਆ ਗਏ ਹਰਿਆਣਾ ਰਾਜਸਥਾਨ ਜਾਂ ਫਿਰ ਹੋਰ ਪਾਸੇ ਦੇ ਲੋਕਾਂ ਨੂੰ ਤਾਂ ਕਹਿੰਦੇ ਹੀ ਨਹੀਂ ਪ੍ਰਵਾਸੀ ਹੈ ਨਹੀਂ ਜੀ ਜਾਂ ਤਾਂ ਸਾਰੇ ਪ੍ਰਵਾਸੀ ਹੋਵਾਂਗੇ ਪੰਜਾਬ ਦੇ ਲੋਕ ਹਰਿਆਣਾ ਵੀ ਬੈਠੇ ਆ ਯੂਪੀ ਬਿਹਾਰ ਵੀ ਵੱਡੇ ਵੱਡੇ ਬੈਠੇ ਆ ਦਿੱਲੀ ਵੀ ਬੈਠੇ ਆ ਫੇ ਉਹ ਵੀ ਪ੍ਰਵਾਸੀ ਹੋਗੇ ਕਿਰਾ ਪਰ ਆਪ ਨਹੀਂ ਬਾਹਰ ਜਾਣਾ ਛੱਡਣਾ ਹਾਂ ਆਪ ਨਹੀਂ ਜਾਣਾ ਤੇ ਇਸ ਕਰਕੇ ਜੇ ਬਾਈ ਦੇ ਵੇਲਾ ਲੋ ਦੂਜੀ ਸਟੇਟ ਪ੍ਰਵਾਸੀ ਦੀ ਮੰਨੀ ਜਾਂਦੀ ਆ ਤਾਂ ਹਰਿਆਣਾ ਸਟੇਟ ਵੀ ਪ੍ਰਵਾਸੀਆਂ ਦੀ ਆ ਅਸੀਂ ਪ੍ਰਵਾਸੀ ਆ ਫਿਰ ਦਿੱਲੀ ਵੀ ਪ੍ਰਵਾਸੀ ਹੈ ਹੈਗੇ ਆ ਸਾਡੇ ਲੋਕ ਦਾ ਇੰਨੇ ਨਕਮੇ ਨੇ ਪ੍ਰਧਾਨ ਮੰਤਰੀ ਜੀ ਆਏ ਉਹਨਾਂ ਖਲਾਬਿਆਂ ਦੇ ਜਾਂਦੇ ਆ ਉਹ 1600 ਕਰੋੜ ਰੁਪਏ ਦਾ ਫੰਡ ਦੇ ਗਏ ਹੂੰ ਉਹਨਾਂ ਨੂੰ ਕਹਦੇ 1600 ਨਹੀਂ 3200 ਦੇ ਦਿਓ ਤਾਂ ਕਾਲੇ ਚੰਡੇ ਦਿਖਾ ਕੇ ਉਸ ਜਿਹੜਾ 1600 ਕਰੋੜ ਦਾ ਉਹ ਵੀ ਮੋੜ ਦਿੰਦੇ ਆ ਆਲਾ ਕਿਉਂ ਦਊਗਾ ਬਿਲਕੁਲ ਸਾਡੇ ਤਾਂ ਜਿਹੜੇ ਲੋਕ ਹੈਗੇ ਆ ਉਹ ਇੱਕ ਕਿਸਮ ਦਾ ਪ੍ਰੋਪਰਟੀ ਗੰਡਾ ਕਰਨਾ ਚਾਹੁੰਦੇ ਆ ਬੋਟਾ ਦੀ ਖਤ ਕਰਨਾ ਚਾਹੁੰਦੇ ਆ ਤਾਂ ਹੁਣ ਗਾਂਧੀ ਜੀ ਆਏ ਨੇ ਕਿਹੜਾ ਕੀ ਲੈ ਕੇ ਆਏ ਆ ਉਸ ਹੈਵੀ ਹੈ ਨਹੀਂ ਦੌਰਾ ਕਰਨਾ ਦੌਰਾ ਕਰਕੇ ਕੀ ਕਰਾਂਗੇ ਜਮ ਦੌਰਾ ਕਰਕੇ ਰਾਹੁਲ ਗਾਂਧੀ ਜੀ ਦੱਸੋ ਕੀ ਕਰੋਗੇ ਤੁਸੀਂ بڑے ਹੱਥ ਪਾਵਰ ਦਾ ਕੋਈ ਹੈ ਨਹੀਂ ਭਗਵੰਤ ਮਾਨ ਜੀ ਨੇ ਕੀ ਦਿੱਤਾ ਚਲੋ ਭਗਵੰਤ ਮਾਨ ਜੀ ਨੇ ਕੱਖ ਨਹੀਂ ਦਿੱਤਾ ਆ ਤਾਂ ਸਾਰਿਆਂ ਨੂੰ ਪਤਾ ਵਾ ਜਦੋਂ ਪੰਜਾਬ ਤੇ ਵਿਵਸਥਾ ਪਈ ਆ ਗੁਰੂ ਨਾਨਕ ਦੇਵ ਜੀ ਦੀ ਫੁਲਕ ਪਾਵਾ ਬਾਬਾ ਨਾਨਕ ਛਡੇ ਹਿੰਦੂਆਂ ਨੂੰ ਵੀ ਦਿੰਦਾ ਵਾ ਵੱਡੇ ਵੱਡੇ ਦਿੱਲੀ ਕੋ ਹਿੰਦੂ ਆਏ ਜਿਹੜਾ ਆਪਾਂ ਦਿੱਲੀ ਤੋਂ ਭੰਡ ਦੇ ਆ ਗਰਾ ਬਾਬਾ ਨਾਨਕ ਪ੍ਰਵਾਸੀ ਨੂੰ ਭੇਜ ਦਿੰਦਾ ਵਾ ਬਾਬਾ ਨਾਨਕ ਆਹ ਐਸਸੀਬੀਸੀ ਨੂੰ ਭੇਜ ਦਿੰਦਾ ਵਾ ਸਾਰੇ ਆਪ ਦੇ ਆਪ ਦੇ ਤਰੀਕੇ ਨਾਲ ਜਿੰਨੇ ਕੀ ਹੁੰਦੀ ਆ ਮਦਦ ਕਰਦੇ ਆ ਕੋਈ ਨਹੀਂ ਚਾਹੁੰਦਾ ਵੀ ਇੱਥੇ ਕੋਈ ਮਰੇ ਜਦੋਂ ਜਦੋਂ ਪੰਜਾਬ ਯਾਨੀ ਬਰਬਾਦ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਨੇ ਗਰਾ ਬਾਬਾ ਨਾਨਕ ਨੂੰ ਉੱਥੇ ਚੱਕਦਾ ਚੱਕਦਾ ਵਾ ਤ ਉਹ ਇੱਕ ਗੱਲ ਲਾਹੌਰ ਮੈਂ ਇਲਮ ਦਦਾ ਮਾ ਪੰਜਾਬ ਦੇ ਵਿੱਚ ਇੰਨਾ ਘਰਸਨ ਆ ਚੁੱਕਿਆ ਵਾ ਚਾਹੇ ਕਿਸੇ ਨੇ ਖਾ ਲਿਆ ਹੋਵੇ ਚਾਹੇ ਪੀ ਲਿਆ ਹੋਵੇ ਇੰਨਾ ਘਰਸਨ ਆ ਚੁੱਕਿਆ ਵਾ ਆਪਾਂ ਪੂਰੇ ਜਿਹੜੇ ਇੰਡੀਆ ਦੇ ਲੋਕ ਹੈਗੇ ਆ ਪੂਰੇ ਇੰਡੀਆ ਦੇ ਲੋਕ ਹੈਗੇ ਆ ਉਹਨਾਂ ਨੂੰ ਆਪਾਂ ਕਹਿੰਦਾ ਪਾਵ ਰਸਨ ਖਵਾ ਸਕਦੇ ਆ ਪੂਰੇ ਇੰਡੀਆ ਦੇ ਲੋਕ ਕਿੰਨਾ ਰਸਨਾਤ ਕਿਹਾ ਵਾ ਕਹਿੰਦੇ ਵੀ ਇਹ ਇੱਥੇ ਕਦੇ ਭੁੱਖਾ ਨਹੀਂ ਬੰਦਾ ਕੋਈ ਰਹਿ ਸਕਦਾ ਜਦੋਂ ਤੱਕ ਹੈਗਾ ਆ ਆਹ ਆਹ ਇੱਥੇ ਇੱਥੇ ਬਾਬਾ ਨਾਨਕ ਦੀ ਕਿਰਪਾ ਵਾ ਲੋ ਇੱਥੇ ਇਹ ਕਹਿੰਦਾ ਬਾਬਾ ਇੰਨਾ ਖੁਸਾ ਚੁੱਕਿਆ ਵਾ ਚਾਹ ਪੂਰੇ ਇੰਡੀਆ ਨੂੰ ਸਾਡੇ ਸਿੱਖ ਜੱਥੇਬੰਦੀਆਂ ਲੱਗੀਆਂ ਨੇ ਹੂੰ ਹਿੰਦੂ ਵੀਰ ਲੱਗੇ ਹੋਏ ਆ ਉੱਥੇ ਜਦੋਂ ਤੁਸੀਂ ਦੇਖਦੇ ਹੋ ਮੂਵੀ ਬੰਦੀ ਆ ਉੱਥੇ ਸਿੱਖ ਵੀ ਖੜੇ ਹੁੰਦੇ ਹਿੰਦੂ ਵੀ ਖੜੇ ਹੁੰਦੇ ਆ ਕਿਸ ਦੀ ਗੰਤੀ ਵੱਧ ਹੁੰਦੀ ਹੈ ਕਿਸ ਦੇ ਇਕੱਠ ਹੁੰਦੀ ਹੈ ਇਸ ਦੇ ਵਿੱਚ ਅਸੀਂ ਇੱਕ ਚੀਜ਼ ਦੇਖੀ ਹਿੰਦੂ ਮੁਸਲਮ ਸਿੱਖ ਸਾਈ ਸਾਰੇ ਇਕੱਠੇ ਰਹੇ ਨੇ ਭਾਈ ਭਾਈ ਮੈਂ ਕਹਿੰਦਾ ਜੀ ਸਾਡੇ ਮੂਲਾਪੁਰ ਦੇ ਵਿੱਚ ਸਾਰੇ ਹਿੰਦੂਆਂ ਤੋਂ ਠੰਡ ਇਕੱਠਾ ਕਰਕੇ ਗਿਆ ਹੋਇਆ ਉਸ ਵੀ ਐ ਨਹੀਂ ਦੇਖਿਆ ਕਿ ਹੰਡਰਡ ਸਖਾ ਰਿਆ ਵਾ ਕਿਸੇ ਐ ਨਹੀਂ ਦੇਖਿਆ ਕੋਈ ਹਿੰਦੂ ਆ ਰਿਹਾ ਵਾ ਠੰਡ ਲੈਣ ਜਿੰਨੇ ਜੋਗੇ ਅਗਲੇ ਸੀਗੇ ਉਹਨੇ ਨੈਸੀ ਦਿੱਤੀ ਇੱਕ ਮੁਸਲਮ ਜੱਥਾ ਆਇਆ ਸੀ ਲੋ ਦੇ ਲਖਨਊ ਤੋਂ ਉਹਨਾਂ ਨੇ ਫੰਡ ਇਕੱਠਾ ਕੀਤਾ ਹੜਪੀੜਤਾਂ ਦੇ ਲਈ ਲੁਧਿਆਣੇ ਆਏ ਉਹਨਾਂ ਨੇ ਦਿੱਤਾ ਮਤਲਬ ਫਿਰ ਇਹ ਨਹੀਂ ਕਹਿੰਦੇ ਇਹ ਪ੍ਰਵਾਸੀ ਨੇ ਇਹਨਾਂ ਨੇ ਸਾਡੀ ਹੈਲਪ ਕੀਤੀ ਹਾਂ ਜੀ ਆ ਜਿਹੜੇ ਆ ਲੋਕ ਪ੍ਰਵਾਸੀ ਪ੍ਰਵਾਸੀ ਦਾ ਰੌਲਾ ਪਾਉਂਦੇ ਆ ਆ ਸਟੇਟਾਂ ਨੂੰ ਇੱਕ ਦੂਜੇ ਨਾਲ ਲੜਾ ਰਹੇ ਆ ਵੀ ਲੜਕੇ ਰਹਾ ਜਦੋਂ ਕੋਈ ਸਟੇਟਾਂ ਨਾਲ ਸਾਡਾ ਕੋਈ ਰੌਲਾ ਨਹੀਂ ਆ ਸਾਡੀ ਸਾਨੂੰ ਕੋ ਸਟੇਟੋਂ ਮੰਗ ਕਰਨੀ ਚਾਹੀਦੀ ਆ ਵੀ ਜਦੋਂ ਸਾਡਾ ਬੰਦਾ ਇੱਧਰ ਨੂੰ ਆਉਂਦਾ ਵਾ ਉਹਨਾਂ ਦੀ ਸੁਰੱਖਿਆ ਪੂਰੀ ਹੋਣੀ ਚਾਹੀਦੀ ਆ ਹਾਂ ਜੇ ਕੋਈ ਕਮੀ ਬੇਸੀਤਾ ਉਹਦੀ ਚੋਰੀ ਵੀ ਕਰਾ ਕਰ ਦੋ ਉਹਦੇ ਪਰਚਾ ਹੀ ਬਾਬੇ ਸਾਰੇ ਸਾਨੂੰ ਤਾਂ ਆ ਕਰਨਾ ਚਾਹੀਦਾ ਜੇ ਅਸੀਂ ਇੱਥੇ ਬਿਹਾਰੀ ਉਪੀਆਂ ਨੂੰ ਆਪਾਂ ਪ੍ਰਵਾਸੀ ਐਖਾਂਗੇ ਤਾਂ ਉਧਰਲੇ ਵੀ ਬੰਦੇ ਭਾਈ ਫਿਰ ਉਹਨਾਂ ਨੂੰ ਪ੍ਰਵਾਸੀ ਐਖਾਂਗੇ ਤਾਂ ਪਹਿਲਾਂ ਜਿਵੇਂ ਕੰਮ ਹੋਇਆ ਸੀਗਾ ਹਿੰਦੂਆਂ ਨੂੰ ਪੰਜਾਬ ਦੇ ਵਿੱਚ ਲਾ ਲਾ ਕੇ ਮਾਰਿਆ ਗਿਆ ਸੀਗਾ ਇਨਾਂ ਆਪਾਂ ਪਰਕੇ ਮਾਰਿਆ ਗਿਆ ਸੀਗਾ ਤਾਂ ਉਧਰੋਂ ਦਿੱਲੀ ਦੇ ਵਿੱਚ ਸਿੱਖਾਂ ਨੂੰ ਫਾੜ ਕੇ ਮਾਰੀ ਗਏ ਕਿਹੜਾ ਆ ਕਿਸੇ ਹਿੰਦੂ ਸਖਰੇ ਨੇ ਨਹੀਂ ਮਾਰਿਆ ਆ ਸਰਕਾਰਾਂ ਨੇ ਮਰਵਾਇਆ ਸਰਕਾਰਾਂ ਨੇ ਮਰਵਾਇਆ ਸੀਗੀ ਸਾਡਾ ਸਰਦਾਰ ਹਰਵਿੰਦਰ ਸਿੰਘ ਫੂਲਕਾ ਜੀ ਕਹਿੰਦੇ ਸੀ ਕਿ ਦਿੱਲੀ ਤੋਂ ਆਈ ਸੀ ਐਮਐਲਏ ਛੋਲੜੀ ਜੀ ਮੈਂ ਉਹਨਾਂ ਖਿਲਾਫ ਕਾਫੀ ਧਰਨੀ ਵਿਲਾਇਆ ਉਹਨਾਂ ਨੇ ਆਖਿਆ ਸੀਗਾ ਕਿ ਮੈਨੂੰ ਮੇਰੀ ਜਾਨ ਇੱਕ Hindu ਨੇ ਬਚਾਈ ਸੀ ਉਹਨਾਂ ਟਾਈਮਾਂ ਦੇ ਵਿੱਚ ਇਥੇ ਸਾਡੇ ਪੰਜਾਬ ਦੇ ਵਿੱਚ Hinduਾਂ ਦੀਆਂ ਸਿੱਖ ਜਾਨਾਂ ਬਚਾਵੇ ਮਾਰਨ ਵਾਲੇ ਕੌਣ ਸੀਗੇ ਸਾਨੂੰ ਨਹੀਂ ਪਤਾ ਓਹ ਸਰਕਾਰਾਂ ਦੇ ਦल्ले ਸੀਗੇ ਕਿਸੇ ਦਾ ਭੇਸ ਪਾਇਆ ਹੋਇਆ ਸੀ ਕੋਈ ਬਾਣਾ ਬਾ ਕੇ ਆਇਆ ਸੀ ਉਹ ਕਿਸੇ ਦਾ ਭੇਸ ਬਣਾ ਲਿਆ ਉਹਨਾਂ ਨੇ ਉਹਨਾਂ ਨੇ ਇੱਕ ਪਾੜ ਬਾਤ ਸਾਡੇ ਵਿੱਚ ਲੇਕਿਨ ਸਾਡੇ ਇੱਥੇ ਪਾਈ ਜੀ ਮੈਂ ਤਾਂ ਮਾਧਮ ਨਾਲ ਹੀ ਬੇਨਤੀ ਕਰਨਾ ਚਾਹੁੰਨਾ ਵਾਂ ਵੀ ਪਹਿਲਾਂ ਇਨਸਾਨ ਬਣੋ ਜਾਤ-ਪਾਤ ਆਪਾਂ ਫੇਰ ਬਾਅਦ ਵਿੱਚ ਦੇਖਾਂਗੇ ਵਾਹਿਗੁਰੂ ਨੇ ਸਾਨੂੰ ਇੱਕੋ ਚੀਜ਼ ਦਿੱਤਾ ਵਗਰਾ ਦੋ ਅੱਖਾਂ ਦਿੱਤੀਆਂ ਦੋ ਹੱਥ ਦਿੱਤੇ ਆ ਦਿਲ ਦਿੱਤਾ ਵਗਰਾ ਖੂਨ ਦਿੱਤਾ ਵਗਰਾ ਕਿਸੇ ਦਾ ਖੂਨ ਘੜ ਲਓ ਕੋਈ ਬੰਦਾ ਟੈਸਟ ਨਹੀਂ ਕਰ ਸਕਦਾ ਵੀ ਆ ਪ੍ਰਵਾਸੀ ਦਾ ਖੂਨ ਆ ਪੰਜਾਬੀ ਦਾ ਖੂਨ ਆ ਜਾਂ ਹਿੰਦੂ ਦਾ ਖੂਨ ਆ ਜੇ ਕੋਈ ਲੈਬ ਇਦਾਂ ਦਾ ਸਬਸਤਿਕਰਨ ਲਿਆ ਸਕਦੀ ਆ ਤਾਂ ਫੇ ਮੈਂ ਵੀ ਇਹਨਾਂ ਨੂੰ ਪ੍ਰਵਾਸੀ ਕਹਿਣ ਲੱਗ ਜਾਊਂਗਾ ਬਿਲਕੁਲ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਇੱਕ ਵਾਰ ਜਿਹੜੇ ਇਹੋ ਜਿਹੇ ਚੀਜ਼ਾਂ ਕਰ ਰਹੇ ਨੇ ਇਹੋ ਜੇ ਮਤਭੇਦ ਪੈਦਾ ਕਰ ਰਹੇ ਨੇ ਇੱਕ ਵਾਰ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਆ ਤਾਂ ਆਹੀ ਜਾਂਦੇ ਜਾਂਦੇ ਆ ਵੀ ਸਾਡੇ ਜਿਹੜੇ ਹੈਗੇ ਵਾ ਵੀ ਇੱਕ ਦੀ ਗਲਤੀ ਜਿਹੜੀ ਹੈਗੀ ਉਹ ਸਾਰਿਆਂ ਨੂੰ ਨਾ ਦਿੱਤੀ ਜਾਵੇ ਹਰੇਕ ਕੌਮ ਦੇ ਵਿੱਚ ਸਾਡੇ ਵਧੀਆ ਬੰਦੇ ਵੀ ਪਏ ਆ ਮਾਰੇ ਪਏ ਆ ਯੂਪੀ ਵੀਆਰ ਵੀ ਸਾਡਾ ਭਾਰਤ ਦੇ ਵਿੱਚ ਹੀ ਆਉਂਦਾ ਜੀ ਜੇ ਸਾਡਾ ਪ੍ਰਧਾਨ ਮੰਤਰੀ ਜਨਿੰਦਰ ਮੋਦੀ ਬਣਿਆ ਵਾ ਹਰੇਕ ਦੀ ਵੋਟ ਨਾਲ ਬਣਦਾ ਵਾ ਸਾਰੇ ਸਟੇਟਾਂ ਦੀ ਇੱਕ ਵੋਟ ਦਿੰਦੀ ਆ ਤਾਂ ਤਾਂ ਬਣਦਾ ਵਾ ਇਹ ਐਸ ਕਰਕੇ ਤੁਸੀਂ ਇਹਨਾਂ ਨੂੰ ਛੱਡ ਕੇ ਤੇ ਵਧੀਆ ਕੰਮ ਲੋਕਾਂ ਦੀ ਸਮਾਜ ਸੇਵਾ ਕਰੋ ਤੇ ਹਰ ਪੀੜਤ ਦੀ ਮਦਦ ਕਰੋ ਸਰਕਾਰੀ ਪ੍ਰਵਾਸੀ ਨੂੰ ਨਾ ਲੈ ਕੇ ਚੱਲੋ ਜੇ ਪ੍ਰਵਾਸੀ ਪੈਸਾ ਦੇਣਾ ਨਹੀਂ ਦੇ ਸਕਦਾ ਉਹ ਕੰਮ ਕਾਜ ਵਿੱਚ ਬਹੁਤ ਹਿੰਮਤੀ ਨਹੀਂ ਕੋਣੋ ਗੱਲ ਦੀ ਹੈਲਪ ਜੁਰੂ ਕਰ ਰਹੇ ਸੋ ਬਿਲਕੁਲ ਲਗਾਤਾਰ ਆਪਾਂ ਗੱਲਬਾਤ ਕਰ ਰਹੇ ਸੀ ਇੱਕ ਪਾਸੇ ਦੇਖਿਆ ਜਾ ਰਿਹਾ ਕਿਸ ਤਰੀਕੇ ਦੇ ਨਾਲ ਲੜਾਈ ਝਗੜਾ ਤੇ ਦੂਸਰੇ ਪਾਸੇ ਇੱਕ ਗੱਲ ਹੈ ਕਿ ਪਹਿਲਾਂ ਤਾਂ ਇਨਸਾਨੀਅਤ ਨੂੰ ਵੇਖਿਆ ਜਾਵੇ ਗੱਲਬਾਤ ਆਪਾਂ ਟੀ2 ਬਾਣੀਆਂ ਨਾਲ ਕਰ ਰਹੇ ਸੀ ਜੋ ਕਿ ਅਕਸਰ ਹੀ ਸੋਸ਼ਲ ਵਰਕਰ ਵਰਕ ਨੂੰ ਲੈ ਕੇ ਕਾਫੀ ਅੱਗੇ ਰਹਿੰਦੇ ਨੇ ਇਹ ਗੱਲਬਾਤ ਕਿਦੋਂ ਕਿਦਾਂ ਲੱਗੀ ਤੁਹਾਨੂੰ ਤੇ ਇਸ ਬਾਰੇ ਤੁਹਾਡੀ ਕੀ ਰਾਇ ਆਪਣੀ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਰਾਇ ਜ਼ਰੂਰ ਦੱਸਿਓ ਕਦੇ ਹੀ ਹੋਰ ਅਪਡੇਟਸ ਲਈ ਬਣ ਰਹੋ ਕੈਨ ਟੀਵੀ ਪੰਜਾਬੀ ਦੇ ਨਾਲ ਕੈਮਰ ਪਰਸਨ ਗੁਰਮੀਤ ਪਮਾਲ ਦੇ ਨਾਲ ਮੈਨੀਦੀ ਵਰਮਾ